ਦੋਸਤੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਭਰਤੀ 2024 ਦਾ ਇੱਕ ਹੋਰ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ, ਅਪਲਾਈ ਕੌਣ-ਕੌਣ ਕਰ ਸਕਦਾ ਹੈ, ਕੀ ਉਮਰ ਹੱਦ ਹੈ ਤੇ ਕੀ ਵਿੱਦਿਅਕ ਯੋਗਤਾ ਰਹੇਗੀ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਤਾਂ ਉਹਦਾ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਪੋਸਟਾਂ ਵੱਖ-ਵੱਖ ਵਿਭਾਗਾਂ ਵਿੱਚ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਪੰਜਾਬ ਦੇ ਉਮੀਦਵਾਰ ਲਈ ਬਹੁਤ ਹੀ ਵਧੀਆ ਮੌਕਾ ਹੈ ਜੀ। ਜੋ ਯੋਗ ਨੇ ਉਹ ਅਪਲਾਈ ਜ਼ਰੂਰ ਕਰਨ। ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਤੇ। ਦੋਸਤੋ, ਅੱਜ ਦਾ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਪੰਜਾਬ ਯੂਨੀਵਰਸਿਟੀ ਪਟਿਆਲਾ ਦੀਆਂ ਵੱਖ-ਵੱਖ ਅਸਾਮੀਆਂ ਭਰਨ ਦੇ ਲਈ ਉਮੀਦਵਾਰਾਂ ਤੋਂ ਅਰਜ਼ੀਆਂ ਮੰਗੀਆਂ ਗਈਆਂ ਨੇ। ਪੋਸਟਾਂ ਦੀ ਡਿਟੇਲ ਕੁਝ ਇਸ ਤਰ੍ਹਾਂ ਹੈ ਜੀ। ਪੋਸਟ ਨੰਬਰ 1 ਹੈ ਜੀ, ਐਸੋਸੀਏਟ ਪ੍ਰੋਫੈਸਰ ਦੀਆਂ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਦੀ ਸੈਲਰੀ 1,31,400 ਰੁਪਇਆ ਦਿੱਤੀ ਜਾਵੇਗੀ। ਪੋਸਟ ਨੰਬਰ 2 ਹੈ ਜੀ, ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਨੇ, ਜਿਨ੍ਹਾਂ ਲਈ 57,700 ਰੁਪਏ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਪੋਸਟਾਂ ਦੀ ਡਿਟੇਲ ਤੇ ਵਿਭਾਗਾਂ ਦੀ ਜਾਣਕਾਰੀ ਕੁਝ ਇਸ ਤਰ੍ਹਾਂ ਹੈ। ਨੰਬਰ 1 ਹੈ ਜੀ, ਫੋਰੈਂਸਿਕ ਸਾਇੰਸ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ। ਅਸਿਸਟੈਂਟ ਪ੍ਰੋਫੈਸਰ ਜਨਰਲ ਦੀ ਇੱਕ ਪੋਸਟ ਹੈ ਜੀ। ਐਸਸੀ ਦੀ ਵੀ ਇੱਕ ਪੋਸਟ ਹੈ ਜੀ। ਨੰਬਰ 2 ਹੈ ਜੀ, ਅੰਗਰੇਜ਼ੀ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀ ਦੋ ਪੋਸਟਾਂ ਨੇ ਜੀ। ਅਸਿਸਟੈਂਟ ਪ੍ਰੋਫੈਸਰ ਜਨਰਲ ਦੀ ਇੱਕ ਪੋਸਟ ਹੈ ਜੀ। ਐਸਸੀ ਦੀ ਵੀ ਇੱਕ ਪੋਸਟ ਹੈ। ਇੱਕ ਪੋਸਟ ਐਕਸ ਸਰਵਿਸਮੈਨ ਦੀ ਹੈ, ਵੂਮੈਨ ਦੀ। ਇੱਕ ਪੋਸਟ ਬੀਸੀ ਦੀ ਹੈ, ਵੂਮੈਨ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਨੰਬਰ 3 ਜੀ, ਹਿੰਦੀ ਵਿਭਾਗ, ਇਸ ਵਿੱਚ ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਜਨਰਲ ਦੀਆਂ ਪੋਸਟਾਂ ਜੀ, ਇੱਕ ਐਸਸੀ ਦੀ ਪੋਸਟ ਹੈ। ਨੰਬਰ 4 ਪੰਜਾਬੀ ਵਿਭਾਗ, ਇਸ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਜਨਰਲ ਦੀ ਪੋਸਟ ਹੈ ਜੀ, ਇੱਕ ਐਕਸ ਸਰਵਿਸਮੈਨ ਦੀ ਪੋਸਟ ਹੈ ਵੂਮੈਨ ਕੈਂਡੀਡੇਟ ਦੀ। ਨੰਬਰ 5 ਹੈ ਜੀ, ਲੋਕ ਪ੍ਰਸ਼ਾਸਨ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਜਨਰਲ ਦੀ ਪੋਸਟ ਹੈ ਜੀ, ਇੱਕ ਐਸਸੀ ਦੀ ਪੋਸਟ ਹੈ। ਨੰਬਰ 6 ਜੀ, ਅਰਥ ਸ਼ਾਸਤਰ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ। ਅਸਿਸਟੈਂਟ ਪ੍ਰੋਫੈਸਰ ਦੀਆਂ ਦੋ ਪੋਸਟਾਂ ਨੇ ਜੀ, ਐਸਸੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਇੱਕ ਪੋਸਟ ਹੈ ਜੀ, ਬੀਸੀ ਦੀ ਵੀ ਇੱਕ ਪੋਸਟ ਹੈ। ਨੰਬਰ 7, ਇਤਿਹਾਸ ਅਤੇ ਪੰਜਾਬੀ ਅਧਿਐਨ ਵਿਭਾਗ, ਅਸਿਸਟੈਂਟ ਪ੍ਰੋਫੈਸਰ ਦੀ ਇੱਕ ਪੋਸਟ ਹੈ ਜੀ, ਐਸਸੀ ਦੀ ਵੀ ਇੱਕ ਪੋਸਟ ਹੈ ਜੀ, ਜਨਰਲ ਦੀ ਵੀ ਇੱਕ ਪੋਸਟ ਹੈ। ਇਹਨਾਂ ਪੋਸਟਾਂ ਦੀ ਐਪਲੀਕੇਸ਼ਨ ਫੀਸ ਇਸ ਤਰ੍ਹਾਂ ਹੈ ਜੀ। SC, ST, BC, ex serviceman, PWD ਦੇ ਲਈ 750 ਰੁਪਏ, ਜੀਐਸਟੀ 135 ਰੁਪਏ, ਟੋਟਲ 885 ਰੁਪਏ ਫੀਸ ਪੇਮੈਂਟ ਕਰਨੀ ਹੋਵੇਗੀ। ਜਨਰਲ ਅਤੇ ਬੀਸੀ ਦੇ ਲਈ 1000 ਰੁਪਏ ਫੀਸ ਅਤੇ 180 ਰੁਪਏ ਜੀਐਸਟੀ ਟੈਕਸ, ਟੋਟਲ 1180 ਰੁਪਏ ਤੁਹਾਨੂੰ ਪੇਮੈਂਟ ਕਰਨੀ ਹੋਵੇਗੀ। ਇਹ ਐਪਲੀਕੇਸ਼ਨ ਫੀਸ ਆਨਲਾਈਨ ਹੀ ਭਰਨੀ ਪਵੇਗੀ। ਲਿੰਕ ਇੱਥੇ ਮੈਂਸ਼ਨ ਕੀਤਾ ਗਿਆ ਹੈ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਯੂਜੀਸੀ ਦੇ ਅਨੁਸਾਰ ਹੋਵੇਗੀ। 10ਵੀਂ ਤੁਸੀਂ ਪੰਜਾਬੀ ਭਾਸ਼ਾ ਵਿੱਚ ਪਾਸ ਕੀਤੀ ਜ਼ਰੂਰੀ ਹੈ। ਪੋਸਟਾਂ ਦੀ ਗਿਣਤੀ ਨੂੰ ਵੱਧ ਘੱਟ ਕੀਤਾ ਜਾ ਸਕਦਾ ਹੈ। ਦੋਸਤੋ, ਇਹਨਾਂ ਦੇ ਕਈ ਹੋਰ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ, ਜਿਨ੍ਹਾਂ ਨੂੰ ਤੁਸੀਂ ਰੀਡ ਕਰ ਸਕਦੇ ਹੋ ਅਤੇ ਫਿਰ ਅਪਲਾਈ ਕਰ ਸਕਦੇ ਹੋ। ਅਪਲਾਈ ਆਨਲਾਈਨ ਹੀ ਕਰਨੀ ਪਵੇਗੀ। ਲਾਸਟ ਡੇਟ 9/4/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਤੋਂ ਬਾਅਦ ਪ੍ਰਿੰਟ ਆਊਟ ਲੈ ਕੇ ਤੁਸੀਂ ਆਪਣੀਆਂ ਕਾਪੀਆਂ ਸੈਲਫ ਅਟੈਸਟ ਕਰਕੇ 25/4/2024 ਤੱਕ ਭੇਜ ਦੇਣੀਆਂ ਹੋਣਗੀਆਂ ਇਸ ਐਡਰੈਸ ਤੇ। ਐਡਰੈਸ ਨੋਟ ਕਰ ਲਓ ਜੀ।
ਜਿਸ ਐਡਰੈਸ 'ਤੇ ਤੁਸੀਂ ਡਾਕੂਮੈਂਟ ਭੇਜਣੇ ਨੇ। ਇੱਕ ਗੱਲ ਹੋਰ, ਜਿਹੜੀ ਤੁਸੀਂ ਪੇਮੈਂਟ ਕੀਤੀ ਹੈ ਉਸ ਦੀ ਰਸੀਦ ਵੀ ਨਾਲ ਲਗਾਉਣੀ ਹੋਵੇਗੀ। ਐਡਰੈਸ ਨੋਟ ਕਰੋ ਜੀ, ਸਹਾਇਕ ਰਜਿਸਟਰਾਰ ਟੀਚਿੰਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਡਰੈਸ 'ਤੇ ਸਾਰੇ ਡਾਕੂਮੈਂਟ ਭੇਜ ਦੇਣੇ ਨੇ ਜੀ। ਬਿਨੈ ਫਾਰਮ ਦੇ ਨਾਲ 9 ਬਾਈ 4 ਦੇ ਦੋ ਸੈਲਫ ਲਿਫਾਫੇ ਲਗਾਉਣੇ ਹੋਣਗੇ, ਜਿਨ੍ਹਾਂ 'ਤੇ 25 ਰੁਪਏ ਦੀ ਟਿਕਟ ਲੱਗੀ ਹੋਵੇ, ਨਾਲ ਲਗਾ ਕੇ ਭੇਜਣੇ ਬਹੁਤ ਜ਼ਰੂਰੀ ਨੇ ਜੀ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।